ਮਾਇਆ ਦੇ ਅਧੀਨ ਹੋਇਆ ਹੋਇਆ ਜਦੋਂ ਮਨੁੱਖ ਛੱਡ ਕੇ ਜਾਂਦਾ ਨਾ ਫਿਰ ਸੰਸਾਰ, ਉਦੋਂ ਬੜੀ ਔਖਾ ਲੱਗਦਾ ਹੈ। ਉਹ ਬੁੱਲ੍ਹੇ ਸ਼ਾਹ ਦਾ ਇੱਕ ਕਲਾਮ ਮੇਰੇ ਯਾਦ ਆ ਗਿਆ। ਬੁੱਲ੍ਹੇ ਸ਼ਾਹ ਨੇ ਲਿਖਿਆ, ਉਹ ਕਹਿੰਦਾ ਵੀ ਬੁੱਲ੍ਹੇ ਸ਼ਾਹ ਕਹਿੰਦੇ ਆ, ਦੋ ਅੱਖਰਾਂ ਦਾ ਬੰਦਾ ਬਣਿਆ, ਦੋ ਅੱਖਰਾਂ ਦੀ ਜਾਨ, ਦੋ ਅੱਖਰਾਂ ਦੀ ਦੇਹੀ ਤੇਰੀ, ਦੋ ਅੱਖਰਾਂ ਦਾ ਮਾਨ। ਦੋ ਅੱਖਰਾਂ ਦਾ ਅੱਲਾ ਬਣਿਆ, ਦੋ ਅੱਖਰਾਂ ਦਾ ਖਾਨ। ਗੁਰੂ ਪਿਆਰੇ, ਬਾਬਾ ਬੁੱਲ੍ਹੇ ਸ਼ਾਹ ਜੀ ਕਹਿੰਦੇ ਹਨ, ਦੋ ਅੱਖਰਾਂ ਦੇ ਬੰਦੇ ਨੇ, ਦੋ ਅੱਖਰਾਂ ਦੇ ਬੰਦੇ ਨੂੰ ਦੋ ਅੱਖਰਾਂ ਦੇ ਮਾਨ ਨੇ ਮਾਰ ਦਿੱਤਾ। ਦੋ ਅੱਖਰਾਂ ਦੀ ਦੇਹੀ ਤੇਰੀ, ਦੋ ਅੱਖਰਾਂ ਦਾ ਮਾਨ। ਭਾਵ ਦੋ ਅੱਖਰਾਂ ਦਾ ਬੰਦਾ ਬਣਿਆ, ਦੋ ਅੱਖਰਾਂ ਦੀ ਜਾਨ, ਦੋ ਅੱਖਰਾਂ ਦੀ ਦੇਹੀ ਤੇਰੀ, ਦੋ ਅੱਖਰਾਂ ਦਾ ਮਾਨ, ਦੋ ਅੱਖਰਾਂ ਦਾ ਅੱਲਾ ਬਣਦਾ, ਦੋ ਅੱਖਰਾਂ ਦਾ ਖਾਨ। ਗੁਰੂ ਪਿਆਰੇ, ਦੋ ਅੱਖਰਾਂ ਦੀ ਸੀੜ੍ਹੀ ਉੱਤੇ ਦੋ ਅੱਖਰਾਂ ਦੀ ਦੇਹੀ ਧਰ ਕੇ, ਦੋ ਅੱਖਰਾਂ ਦੀ ਸੀੜ੍ਹੀ ਲਿਆ ਕੇ, ਦੋ ਅੱਖਰਾਂ ਦੀ ਦੇਹੀ ਪਾ ਕੇ, ਦੋ ਅੱਖਰਾਂ ਦੀ ਚਿਖਾ ਚਿਣਾ ਕੇ, ਦੋ ਅੱਖਰਾਂ ਦੀ ਅਗਨੀ ਲਾ ਕੇ, ਦੋ ਅੱਖਰਾਂ ਦੇ ਫੁੱਲ ਬਣਾ ਕੇ, ਦੋ ਅੱਖਰਾਂ ਦੀ ਗੰਗਾ ਪਾ ਕੇ। ਭਾਵ ਦੋ ਅੱਖਰਾਂ ਦੀ ਗੱਲ ਨੂੰ ਬਾਬਾ ਬੁੱਲ੍ਹੇ ਸ਼ਾਹ ਨੇ ਬੜੇ ਸੋਹਣੇ ਢੰਗ ਨਾਲ, ਬੜੇ ਸੋਹਣੇ ਤਰੀਕੇ ਨਾਲ ਲਿਖਿਆ ਗੁਰਮੁਖੋ। ਤੇ ਦਾਸ ਨੇ ਜਦੋਂ ਇਹ ਕਲਾਮ ਬਾਬਾ ਬੁੱਲ੍ਹੇ ਸ਼ਾਹ ਦਾ ਪੜ੍ਹਿਆ ਤਾਂ ਕਾਫੀ ਵਾਰ ਅਸੀਂ ਪੜ੍ਹਦੇ ਹੀ ਰਹੇ, ਕਿਉਂਕਿ ਵੈਰਾਗਮਈ ਗੱਲਾਂ ਹੁੰਦੀਆਂ ਜਿਹੜੀਆਂ, ਉਹਦੇ ਵਿੱਚੋਂ ਕੁਝ ਨਾ ਕੁਝ ਬੜੀ ਆਨੰਦ ਮਿਲਦਾ ਦਾਸ ਨੂੰ। ਤਾਂ ਕਿਸੇ ਨੂੰ ਮਿਲਦਾ ਜਾਂ ਨਹੀਂ ਮਿਲਦਾ, ਉਹ ਗੱਲ ਵੱਖਰੀ ਆ, ਪਰ ਦਾਸ ਨੂੰ ਬੜਾ ਆਨੰਦ ਆਉਂਦਾ ਵੈਰਾਗਮਈ ਗੱਲਾਂ ਦੇ ਵਿੱਚ, ਕੋਈ ਕਰ ਰਿਹਾ ਹੋਵੇ ਤੇ ਜਾਂ ਦਾਸ ਸੁਣ ਰਿਹਾ ਹੋਵੇ। ਤੇ ਗੁਰਮੁਖੋ, ਕਹਿਣ ਤੋਂ ਭਾਵ ਹੈ, ਇਹ ਦੋ ਅੱਖਰਾਂ ਦੀ ਗੱਲ ਨੇ ਦਾਸ ਨੂੰ ਅੰਦਰ ਤੱਕ ਹਿਲਾ ਕੇ ਰੱਖ ਦਿੱਤਾ, ਕਿਉਂਕਿ ਇਹ ਦੋ ਅੱਖਰ ਹੀ ਨੇ ਜਿਹੜੇ ਸਾਨੂੰ ਭਜਾਈ ਫਿਰਦੇ ਆ, ਅਸੀਂ ਵੀ ਭੱਜੇ ਫਿਰਦੇ ਹਾਂ ਦੋ ਅੱਖਰਾਂ ਦੀ ਦੇਹੀ ਲੈ ਕੇ। ਤੇ ਗੁਰਮੁਖੋ, ਧਿਆਨ ਦੇਣ ਦੇ ਬਚਨ ਆ, ਪਾਤਸ਼ਾਹ ਜੀ ਕਹਿੰਦੇ ਹਨ, ਇਹ ਸਾਰਾ ਸੰਸਾਰ, ਸਾਰੀ ਦੁਨੀਆ ਛਲੀ ਹੋਈ ਹੈ ਮਾਇਆ ਨੇ। ਤੇ ਅਗਲੀ ਪੰਕਤੀ ਵਿੱਚ ਪਾਤਸ਼ਾਹ ਜੀ ਕਹਿੰਦੇ ਹਨ, ਨਿਰਭਉ ਨਿਰੰਕਾਰ ਦਇਅਲੀਆ, ਜੀਅ ਜੰਤ ਸਗਲੇ ਪ੍ਰਤਪਲੀਆ। ਰਹਾਉ। ਉਹ ਜਿਹੜਾ ਨਿਰਭਉ ਹੈ, ਨਿਰੰਕਾਰ ਹੈ, ਅਕਾਲ ਪੁਰਖ ਵਾਹਿਗੁਰੂ, ਕੇਵਲ ਉਹ ਛਲ ਕਪਟ ਤੋਂ ਰਹਿਤ ਹੈ ਤੇ ਨਿਰਭਉ ਹੈ, ਦਿਆਲੂ ਕਿਰਪਾਲੂ ਆ।
ਜਿਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਨੇ ਸਾਰੇ ਜੀਵਾਂ ਨੂੰ ਔਰ ਪਾਲਣਾ ਪੋਸ਼ਣਾ ਕੀਤਾ ਹੈ, ਕਰ ਰਿਹਾ ਹੈ, ਕਰਦਾ ਰਹੇਗਾ। ਇਸ ਕਰਕੇ ਦੁਨੀਆ ਦੇ ਵਿੱਚ ਰੋਟੀ ਖੋਹਣ ਵਾਲੇ ਬੜੇ ਮਿਲ ਜਾਣਗੇ, ਪਰ ਦੇਣ ਵਾਲਾ ਕੋਈ ਕੋਈ ਹੈ। ਦੁਨੀਆ ਦੇ ਵਿੱਚ ਪੈਰ ਖੇੜਨ ਵਾਲੇ ਬਹੁਤ ਨੇ, ਪਰ ਖਿੜਦੇ ਹੋਏ ਪੈਰਾਂ ਨੂੰ ਦੁਬਾਰਾ ਸਥਿਰ ਕਰਨ ਵਾਲਾ ਕੋਈ ਕੋਈ ਹੈ। ਜਿਵੇਂ ਅੱਜ ਦੀ ਘੜੀ 2025 ਦੇ ਵਿੱਚ ਹੜ੍ਹ ਆਏ ਹੋਏ ਆ ਗੁਰਮੁਖੋ, ਬੜੇ ਲੋਕ ਨੇ ਜਿਨ੍ਹਾਂ ਨੇ ਸੇਵਾ ਕੀਤੀ, ਪਰ ਬੜੇ ਲੋਕ ਨੇ ਜਿਨ੍ਹਾਂ ਨੇ ਉੱਥੇ ਹੜ੍ਹ ਪੀੜਤਾਂ ਦਾ ਬਹਾਨਾ ਲਾ ਕੇ ਲੋਕ ਖੋਹ ਕੇ ਲੈ ਗਏ, ਹੜ੍ਹ ਪੀੜਤਾਂ ਤੱਕ ਪਹੁੰਚਣ ਹੀ ਨਹੀਂ ਦਿੱਤਾ। ਇਹ ਸੰਸਾਰ ਹੈ ਜੀ, ਸਾਰੇ ਸੇਵਾ ਕਰਨ ਵਾਲੇ ਨਹੀਂ ਹੁੰਦੇ, ਸਾਰੇ ਸੇਵਾ ਤੇ ਖੁਸ਼ ਨਹੀਂ ਹੁੰਦੇ, ਸਾਰੇ ਸੇਵਾ ਦੇਣ ਵਾਲੇ ਨਹੀਂ ਹੁੰਦੇ, ਸਾਰੇ ਸੇਵਾ ਲੈਣ ਵਾਲੇ ਨਹੀਂ ਹੁੰਦੇ। ਬੜੇ ਉੱਥੇ ਲੋਭੀ ਲਾਲਚੀ ਵੀ ਹੁੰਦੇ ਆ, ਜਿਨ੍ਹਾਂ ਨੂੰ ਕੋਈ ਲੋੜ ਵੀ ਨਹੀਂ ਹੁੰਦੀ ਤੇ ਚੀਜ਼ ਵਸਤੂ ਫੜ ਕੇ ਉਹਨਾਂ ਨੇ ਸਾਂਭ ਲੈਣੀ ਹੈ ਆਪਣੇ ਘਰ ਵਿੱਚ ਜਾ ਕੇ, ਵੀ ਚਲੋ ਆਪਾਂ ਕੰਮ ਲਵਾਂਗੇ। ਕਹਿਣ ਤੋਂ ਭਾਵ ਹੈ, ਇਹ ਸਾਰਾ ਸੰਸਾਰ ਹੈ ਜਿਹੜਾ, ਇਹ ਛਲ ਕਪਟ ਦੇ ਵਿੱਚ ਹੈ, ਜਿਉਂ ਰਿਹਾ ਹੈ, ਇਸੇ ਕਰਕੇ ਇਹਦਾ ਜੰਮਣਾ ਮਰਨਾ ਹੋ ਰਿਹਾ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਇੱਕੋ ਹੀ ਅਕਾਲ ਪੁਰਖ ਵਾਹਿਗੁਰੂ ਹੈ ਜਿਹੜਾ ਨਿਰਭਉ ਹੈ ਤੇ ਦਿਆਲੂ ਕਿਰਪਾਲੂ ਹੈ, ਸਾਰੇ ਜੀਵਾਂ ਦੀ ਪ੍ਰਤਪਾਲਣਾ ਕਰਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਅਗਲੀ ਪੰਕਤੀ ਵਿੱਚ ਕਹਿੰਦੇ ਹਨ, ਏਕੈ ਸ਼ਰਮ ਕਰ ਗਾਡੀ ਗੱਡ ਹੈ, ਏਕੈ ਸੁਪਨੈ ਦਾਮ ਨ ਛੱਡ ਹੈ। ਇੱਕ ਪੁਰਸ਼ ਸੰਸਾਰ ਦੇ ਵਿੱਚ ਉਹ ਹੈ ਜਿਹੜੇ ਸ਼ਰਮ ਕਹੀਏ ਕਸ਼ਟ ਸਹਾਰ ਕੇ ਵੀ ਮਾਇਆ ਨੂੰ ਔਰ ਗਾਡੀ ਗੱਡ ਹੈ, ਭਾਵ ਟੋਏ ਪੁੱਟ-ਪੁੱਟ ਕੇ ਕੰਧਾਂ ਵਿੱਚ ਰੱਖਦੇ ਹੈ, ਕੋਈ ਕਾਸੇ ਵਿੱਚ ਰੱਖਦਾ ਹੈ, ਕੋਈ ਗੱਲਿਆਂ ਵਿੱਚ ਰੱਖਦਾ ਹੈ। ਹੁਣ ਲੋਕ ਬੈਂਕਾਂ ਵਿੱਚ ਰੱਖਣ ਲੱਗ ਗਏ, ਫਰਕ ਇੰਨਾ ਕੁ ਹੈ। ਪਹਿਲਾਂ ਲੋਕ ਤੌੜੇ ਭਰ ਕੇ, ਕੁੱਜੇ ਭਰ ਕੇ ਕੰਧਾਂ ਵਿੱਚ ਸੈੱਟ ਕਰ ਦਿੰਦੇ, ਅਲਮਾਰੀਆਂ ਬਣੀਆਂ ਹੁੰਦੀਆਂ ਤੇ ਐਈਂ ਛੱਡ ਜਾਂਦੇ ਬਿਨਾਂ ਦੱਸੇ। ਕੋਈ ਧਰਤੀ ਪੁੱਟ ਕੇ, ਟੋਆ ਪੁੱਟ ਕੇ ਗੱਡ ਦਿੰਦਾ, ਤੌੜੇ ਭਰ ਕੇ ਮਾਇਆ ਦੇ, ਸੋਨੇ ਚਾਂਦੀ ਦੇ, ਹੀਰੇ ਲਾਲਾਂ ਦੇ, ਮੋਤੀਆਂ ਦੇ। ਭਾਵ ਏਕੈ ਸ਼ਰਮ ਕਰ ਗਾਡੀ ਗੱਡ ਹੈ। ਬਹੁਤ ਐਸੇ ਪੁਰਸ਼ ਹਨ ਜਿਹੜੇ ਸ਼ਰਮ ਕਹੀਏ ਕਸ਼ਟ ਸਹਾਰ ਸਹਾਰ ਕੇ ਮਾਇਆ ਕਮਾਉਂਦੇ ਐ ਤੇ ਟੋਏ ਪੁੱਟ-ਪੁੱਟ ਕੇ ਮਾਇਆ ਉਹਨਾਂ ਦੇ ਵਿੱਚ ਗੱਡ ਕੇ, ਭਾਵ ਦੱਬ ਕੇ ਤੁਰ ਜਾਂਦੇ ਆ।
ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਹਨ, ਏਕਹਿ ਸੁਪਨੈ ਦਾਮ ਨਾ ਛੱਡਹਿ। ਐਸੇ ਪੁਰਸ਼ ਵੀ ਹਨ ਜਿਹੜੇ ਜੋ ਰਾਤ ਨੂੰ ਸੁੱਤਿਆਂ ਪਿਆਂ ਸੁਪਨੇ ਵਿੱਚ ਵੀ ਮਾਇਆ, ਦਾਮ ਦਮੜੀਆਂ ਮਾਇਆ ਛੱਡ ਨਹੀਂ ਸਕਦੇ। ਸੁਪਨੇ ਵਿੱਚ ਵੀ ਉਹ ਮਰਦੇ ਰਹਿੰਦੇ ਆ, ਜੇ ਕਿਤੇ ਮਾਇਆ ਉਹਨਾਂ ਦੇ ਹੱਥ ਵਿੱਚੋਂ ਚਲੀ ਜਾਵੇ, ਧਾਹਾਂ ਮਾਰ ਕੇ ਰੋਂਦੇ ਆ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਹਨ, ਰਾਜ ਕਮਾਏ ਕਰੀ ਜਿਨ ਥੈਲੀ, ਤਾ ਕੈ ਸੰਗ ਨ ਚੰਚਲ ਚਲੀਆ। ਰਾਜ ਭਾਗ ਕਮਾ ਕੇ ਜਿਨ੍ਹਾਂ ਜਿਨ੍ਹਾਂ ਨੇ ਮਾਇਆ ਦੀਆਂ ਥੈਲੀਆਂ ਇਕੱਠੀਆਂ ਕੀਤੀਆਂ, ਭਰੀਆਂ, ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਥੈਲੀਆਂ ਭਰ ਭਰ ਕੇ ਮਾਇਆ ਦੀਆਂ ਧਰਤੀ ਵਿੱਚ ਗੱਡ ਕੇ ਚਲੇ ਗਏ। ਪਰ ਪਾਤਸ਼ਾਹ ਜੀ ਕਹਿੰਦੇ ਹਨ, ਸੰਗ ਨਾ ਚੰਚਲ ਚਲੀਆ, ਤਾ ਕੈ ਸੰਗ ਨਾ ਚੰਚਲ ਚਲੀਆ। ਉਹ ਚੰਚਲ ਮਨਾ, ਇਹ ਮਾਇਆ ਜਿਹੜੀ ਚੰਚਲ ਹੈ, ਇਹ ਨਾਲ ਨਹੀਂ ਚੱਲੀ ਬੰਦੇ ਦੇ। ਬੰਦਾ ਮਰ ਗਿਆ, ਕਮਾਉਣ ਵਾਲਾ, ਕਮਾਈ ਕਰਨ ਵਾਲਾ, ਪਰ ਬੰਦੇ ਦੇ ਮਾਇਆ ਨਾਲ ਹੀ ਨਹੀਂ ਗਈ, ਇੱਥੇ ਹੀ ਰਹਿ ਗਈ, ਇੱਥੇ ਹੀ ਛੱਡ ਗਿਆ ਮਨੁੱਖ ਇਕੱਠੀ ਕੀਤੀ ਮਾਇਆ ਸਭ ਕੁਝ। ਆਪਣਾ ਸਮਾਂ ਹੁੰਦਾ ਜਾਂਦਾ ਗੁਰਮੁਖੋ, ਬਾਹਲਾ ਨਾ ਹੋ ਜੇ ਕਿਤੇ ਸਮਾਂ, ਗੁਰੂ ਕਿਰਪਾ ਕਰੇ। ਆਪਾਂ ਸ਼ਬਦ ਦੀ ਜਿਹੜੀ ਵਿਚਾਰ ਹੈ ਉਹ ਸਮੇਂ ਦੇ ਮੁਤਾਬਕ ਕਰੀਏ, ਤਾਂ ਕਿ ਸਮਾਂ ਵੱਧ ਲੱਗ ਜਾਂਦਾ, ਫਿਰ ਵੀ ਸੰਗਤ ਅੱਕ ਜਾਂਦੀ ਹੈ। ਗੁਰੂ ਕਿਰਪਾ ਕਰੇ ਆਪਾਂ ਸੀਮਿਤ ਦਾਇਰੇ ਵਿੱਚ ਰਹਿ ਕੇ ਇਹ ਵਿਚਾਰ ਕਰਿਆ ਕਰਾਂਗੇ। ਤੇ ਆਓ ਪਿਆਰਿਓ, ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਹਨ ਅਗਲੀਆਂ ਪੰਕਤੀਆਂ ਵਿੱਚ, ਏਕਹਿ ਪ੍ਰਾਣ ਪਿੰਡ ਤੇ ਪਿਆਰੀ, ਏਕ ਸੰਚੀ ਤਜ ਬਾਪ ਮਹਿਤਾਰੀ। ਇਕਨਾਂ ਨੂੰ ਪ੍ਰਾਣਾਂ ਤੋਂ ਵੀ ਪਿੰਡ ਕਹੀਏ ਸਰੀਰ, ਸਰੀਰ ਹੈ ਜਿਹੜਾ, ਸਰੀਰ ਤੋਂ ਵੀ ਮਾਇਆ ਪਿਆਰੀ ਲੱਗ ਰਹੀ ਹੈ। ਆਪਣੇ ਪਿੰਡ ਕਹੀਏ ਸਰੀਰ ਤੋਂ ਮਾਇਆ ਪਿਆਰੀ ਹੈ। ਬੰਦੇ ਬੜੇ ਹੁੰਦੇ ਆ ਹਨਾ, ਉਹਨਾਂ ਨੂੰ ਸਰੀਰ ਨਹੀਂ ਪਿਆਰਾ ਲੱਗਦਾ, ਮਾਇਆ ਨੂੰ ਪਿਆਰ ਵੱਧ ਕਰਦੇ ਆ। ਬੜੇ ਬੰਦੇ ਹੁੰਦੇ ਆ, ਕਈ ਬੰਦੇ ਅਸੀਂ ਦੇਖੇ ਆ, ਉਹ ਅਨਮੈਰਿਡ ਹੈ, ਭਾਵ ਵਿਆਹੇ ਨਹੀਂ। ਹੁਣ ਜਿਹੜੇ ਬੰਦੇ ਵਿਆਹੇ ਨਹੀਂ, ਉਹਨਾਂ 'ਤੇ ਅਸੀਂ ਦੇਖਿਆ ਵੀ ਕਈ ਬੰਦਿਆਂ ਨੂੰ ਅਸੀਂ ਦੇਖਿਆ ਵੀ ਉਹਨਾਂ ਨੂੰ ਸ਼ੂਗਰ ਸੀ ਅਤੇ ਮਾਇਆ ਉਹਨਾਂ ਕੋਲ ਹੈਗੀ ਸੀ। ਉਹ ਇੱਕ ਦੋ ਵਾਰਾਂ ਸਮਝੋ ਬੰਦੇ ਕਹਿਣ ਲੱਗੇ ਵੀ ਬਾਬਾ ਜੀ ਸ਼ੂਗਰ ਬਹੁਤ ਹੈ, ਅਤੇ ਅਸੀਂ ਕਿਹਾ ਵੀ ਚਲੋ ਗੁਰੂ ਕਿਰਪਾ ਕਰੇ ਠੀਕ ਹੋ ਜਾਓਗੇ ਤੁਸੀਂ, ਪਰ ਸ਼ੂਗਰ ਹੈ ਅਤੇ ਤੁਸੀਂ ਕੋਈ ਦਵਾਈ ਲੈ ਲਓ।
ਕਹਿੰਦੇ ਜੀ ਦਵਾਈ ਦੱਸੋ ਕਿੱਥੋਂ ਲਈਏ, ਕਿਵੇਂ ਲਈਏ। ਚਲੋ ਕਈ ਵਾਰੀ ਹੁੰਦਾ ਹੈ ਨਾ, ਕੋਈ ਵੈਦ ਨਿਗਾਹ ਵਿੱਚ, ਅਸੀਂ ਉਹਨਾਂ ਨੂੰ ਕਿਹਾ ਫਲਾਨੀ ਥਾਂ ਵੈਦ ਹੈ, ਉਹਦੇ ਕੋਲੇ ਜਾਓ। ਕਹਿੰਦੇ ਤਾਂ ਦੂਰ ਬੜੀ ਹੈ। ਮੈਂ ਫਿਰ ਕੀ ਹੁੰਦਾ? ਕਹਿੰਦੇ ਜੀ ਬੱਸ 'ਤੇ ਜਾਇਆ ਨਹੀਂ ਜਾਣਾ, ਜੇ ਗੱਡੀ ਲਿਜਾਵਾਂਗੇ ਇੰਨੀ ਮਾਇਆ ਲੱਗੂਗੀ। ਉਹ ਮਾਇਆ ਕਿੰਨੀ ਕੁ ਲੈ ਲੂਗਾ? ਮੈਂ 5-7 ਹਜ਼ਾਰ, 10,000 ਉਹ ਲੈ ਲੂਗਾ। ਅਸੀਂ ਵੈਸੇ ਹੀ ਕਹਿ ਤਾ, ਹੋ ਸਕਦਾ ਘੱਟ ਲੈਂਦਾ ਹੋਵੇ ਅਗਲਾ। ਵੀ ਚਲੋ ਸੇ ਤੁਹਾਡਾ 10-20 ਹਜ਼ਾਰ ਲੱਗਦਾ ਵੀ ਆ, ਕੋਈ ਗੱਲ ਨਹੀਂ। ਉਹ ਕਹਿੰਦੇ ਨਾ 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 ਜੀ, ਇੰਨੀ ਮਾਇਆ ਕਿੱਥੇ ਲੱਗ ਦੂਗੀ, ਨਾ ਇੰਨੀ ਮਾਇਆ ਨਹੀਂ ਅਸੀਂ ਲਾ ਸਕਦੇ। ਕਹਿਣ ਤੋਂ ਭਾਵ ਹੈ, ਉਹ ਆਮ ਕਹਾਵਤ ਹੈ, ਕੋਈ ਹੇਲਾ ਨਹੀਂ, ਕੋਈ ਹੇਲੀ ਨਹੀਂ, ਕੋਈ ਬੱਚਾ ਨਹੀਂ, ਕੋਈ ਬੱਚੀ ਨਹੀਂ, ਕੋਈ ਲੈਣ ਨਹੀਂ, ਕੋਈ ਦੇਣ ਨਹੀਂ। ਮਾਇਆ ਤੁਹਾਡੇ ਕੋਲੇ ਵਾਧੂ ਹੈ, ਪਰ ਆਪਣੇ ਸਰੀਰ 'ਤੇ ਨਹੀਂ ਬੰਦਾ ਲਾ ਸਕਦਾ, ਪੁੱਠੇ ਕੰਮਾਂ 'ਤੇ ਲਾ ਦੂਗਾ, ਸਰੀਰ 'ਤੇ ਮਾਇਆ ਨਹੀਂ ਲਾ ਸਕਦਾ। ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਕਈਆਂ ਨੂੰ ਤਾਂ ਭਾਈ ਆਪਣੇ ਸਰੀਰ ਤੋਂ ਵੀ ਮਾਇਆ ਪਿਆਰੀ ਹੈ, ਇਕੱਠੀ ਕਰਕੇ ਰੱਖੀ ਜਾਂਦਾ ਹੈ, ਆਪਣੇ ਤੰਦਰੁਸਤੀ ਲਈ ਮਾਇਆ ਨਹੀਂ ਵਰਤ ਰਿਹਾ, ਆਪਣੇ ਸਰੀਰ ਵਾਸਤੇ ਵੀ ਮਾਇਆ ਨਹੀਂ ਵਰਤਦੇ ਬੰਦੇ ਬੜੇ ਨੇ। ਪਾਤਸ਼ਾਹ ਜੀ ਕਹਿੰਦੇ ਏਕ ਸੰਚੀ ਤਜ ਬਾਪ ਮਹਿਤਾਰੀ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਕਈ ਬੰਦਿਆਂ ਨੇ ਬਾਪ ਪਿਤਾ ਤੇ ਮਾਂ ਦੀ ਪ੍ਰੀਤੀ ਤਿਆਗ ਕੇ ਮਾਤਾ ਪਿਤਾ ਦੀ ਤੇ ਮਾਇਆ ਸੰਚੀ, ਮਾਇਆ ਇਕੱਠੀ ਕਰਕੇ ਰੱਖੀ ਹੋਈ ਹੈ। ਕਈ ਬੰਦੇ ਨਾ ਆਪਣੇ ਮਾਤਾ ਪਿਤਾ ਦੀ ਸੇਵਾ ਨਹੀਂ ਕਰਦੇ। ਮਾਂ ਬਿਮਾਰ ਹੋ ਜੇ ਉਹਨੂੰ ਦਵਾਈ ਨਾ ਲੈ ਕੇ ਦੇਣੀ, ਪਿਤਾ ਬਿਮਾਰ ਹੋ ਜੇ ਉਹਨੂੰ ਚੱਕ ਕੇ ਹਸਪਤਾਲ 'ਚ ਨਾ ਲਿਜਾਣਾ। ਉਹ ਕਹਿੰਦੇ ਲੈ ਮਾਤਾ ਪਿਤਾ ਇਹਨਾਂ 'ਤੇ ਮਰ ਹੀ ਜਾਣਾ, ਅੱਜ ਨਹੀਂ ਕੱਲ੍ਹ, ਕੱਲ੍ਹ ਨਹੀਂ ਪਰਸੋਂ, ਮਾਇਆ ਖਰਾਬ ਕਿਉਂ ਕਰੀਏ। ਕਈ ਬੰਦੇ ਫਿਰ ਉਹ ਸਮਝ ਜਦੋਂ ਇੱਦਾਂ ਹੁੰਦਾ ਹੈ ਨਾ, ਉਹ ਆਪਣੇ ਮਾਤਾ ਪਿਤਾ 'ਤੇ ਮਾਇਆ ਨਹੀਂ ਖਰਚਦੇ। ਕਈ ਬੰਦੇ ਤਾਂ ਸਮਝ ਭੋਗ ਪਾਉਣ ਤੋਂ ਵੀ ਚੱਲਦੇ ਆ, ਉਹ ਕਹਿੰਦੇ ਛੱਡੋ ਖੜਾ, ਕੀ ਕਰਾਉਣਾ ਪਾਠ, ਮਾਇਆ ਲੱਗੂਗੀ, ਕੋਈ ਥੋੜ੍ਹਾ ਬਹੁਤਾ ਅਰਦਾਸ ਬੇਨਤੀ ਕਰਾ ਕੇ ਡੰਗਾ ਲਾ ਲਓ, ਸਹਿਜ ਪਾਠ ਕੀ ਕਰਾਉਣਾ, ਅਖੰਡ ਪਾਠ ਕੀ ਕਰਾਉਣਾ, ਸੁਖਮਨੀ ਸਾਹਿਬ ਦਾ ਪਾਠ ਕਰਕੇ ਸਾਰ ਲਓ। ਇੱਦਾਂ ਵੀ ਹੋਣ ਲੱਗ ਗਿਆ ਆਪਣੇ ਹੈ ਨਾ ਸੰਸਾਰ ਦੇ ਵਿੱਚ। ਕਹਿਣ ਤੋਂ ਭਾਵ ਹੈ ਮਾਤਾ ਪਿਤਾ ਨੇ ਜਿਨ੍ਹਾਂ ਨੇ ਹੱਡ ਤੋੜਵੀਂ ਮਿਹਨਤ ਕੀਤੀ, ਬੱਚੇ ਪਾਲੇ, ਉਹੀ ਬੱਚੇ ਆਪਣੇ ਮਾਤਾ ਪਿਤਾ ਨੂੰ ਸਾਂਭ ਨਹੀਂ ਸਕਦੇ, ਆਪਣੇ ਮਾਤਾ ਪਿਤਾ ਦੀ ਸੇਵਾ ਨਹੀਂ ਕਰ ਸਕਦੇ, ਆਪਣੇ ਮਾਤਾ ਪਿਤਾ 'ਤੇ 10 ਰੁਪਈਏ ਨਹੀਂ ਲਾ ਸਕਦੇ ਕਿ ਉਹਨਾਂ ਨੂੰ ਕੋਈ ਸੋਹਣਾ ਸੂਟ ਹੀ ਲੈ ਕੇ ਦੇ ਦਿਓ। ਸਮੇਂ ਮੁਤਾਬਕ ਕੋਈ ਜੇ ਬਾਹਲਾ ਕੁਛ ਨਹੀਂ ਲੈ ਕੇ ਦੇਣਾ, ਕੋਈ ਮੋਟਰਸਾਈਕਲ, ਗੱਡੀ, ਕਾਰ ਲੈ ਕੇ ਦੇ ਦਿਓ, ਸੌਖੇ ਆ ਜਾਣ, ਸੌਖੇ ਵਗ ਜਾਣ, ਕਿਤੇ ਆਉਣਾ ਜਾਣਾ ਹੋਵੇ। ਨਹੀਂ, ਕੋਈ ਬਿਮਾਰ ਹੋ ਗਏ ਉਹਨਾਂ ਨੂੰ ਕੋਈ ਦਵਾਈ ਚੰਗੀ ਦਵਾ ਦਿਓ, ਲੀੜਾ ਕੱਪੜਾ ਚੰਗਾ ਦਵਾ ਦਿਓ। ਨਾ, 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 ਕਿੱਥੇ ਜਾਨ ਨਿਕਲ ਜਾਂਦੀ ਹੈ ਕਈ ਬੰਦਿਆਂ ਦੀ ਇੱਦਾਂ ਗੱਲ ਕਰਦੇ ਆ ਜਦੋਂ। ਤੇ ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਏਕ ਸੰਚੀ, ਕਈਆਂ ਨੇ ਭਾਈ ਇਹ ਮਾਇਆ ਇਕੱਠੀ ਕੀਤੀ ਹੈ, ਤਜ, ਤਜ ਬਾਪ ਮਹਿਤਾਰੀ, ਮਹਿਤਾਰੀ ਕਹਿੰਦੇ ਨੇ ਮਾਤਾ ਨੂੰ, ਮਾਤਾ ਨੂੰ ਵੀ ਤਿਆਗ ਦਿੱਤਾ, ਬਾਪ ਪਿਤਾ ਨੂੰ ਵੀ ਤਿਆਗ ਦਿੱਤਾ, ਮਾਇਆ ਨਾਲ ਪ੍ਰੀਤੀ ਕਰ ਲਈ, ਮਾਇਆ ਇਕੱਠੀ ਕਰੀ ਜਾਂਦਾ ਹੈ, ਮਾਤਾ ਪਿਤਾ ਨੂੰ ਨਾ ਦਵਾਈ ਦਵਾਈ, ਨਾ ਉਹਨਾਂ ਨੂੰ ਲੀੜਾ ਕੱਪੜਾ ਦਵਾਇਆ, ਸਭ ਕੁਝ ਛੱਡਤਾ। ਪਾਤਸ਼ਾਹ ਜੀ ਕਹਿੰਦੇ ਹਨ, ਸੁਤ ਮੀਤ ਭਰਾਤ ਤੇ ਗੁਹਜੀ, ਤਾ ਕੈ ਨਿਕਟ ਨਾ ਹੋਈ ਖਲੀਆ। ਪਾਤਸ਼ਾਹ ਜੀ ਕਹਿੰਦੇ ਭਾਈ ਕਈਆਂ ਨੇ ਸੁੱਤ ਕਹੀਏ ਪੁੱਤਰ, ਮੀਤ ਕਹੀਏ ਮਿੱਤਰ ਤੇ ਭਰਾਤ ਕਹੀਏ ਭਰਾ, ਇਹਨਾਂ ਤੋਂ ਗੁਹਜੀ ਭਾਵ ਮਾਇਆ ਛੁਪਾ ਕੇ ਰੱਖੀ ਹੋਈ ਹੈ, ਕਿਤੇ ਪੁੱਤ ਨੂੰ ਨਾ ਪਤਾ ਲੱਗ ਜੇ ਵੀ ਇਹਦੇ ਕੋਲੇ ਮਾਇਆ ਹੈ, ਜੇ ਪਤਾ ਲੱਗ ਗਿਆ ਪੁੱਤ ਮੰਗੂਗਾ। ਮੀਤ, ਕਈਆਂ ਨੇ ਮਿੱਤਰਾਂ ਤੋਂ ਮਾਇਆ ਛੁਪਾਈ ਹੋਈ ਹੈ ਵੀ ਜੇ ਯਾਰ ਇਹਨਾਂ ਨੂੰ ਪਤਾ ਲੱਗ ਗਿਆ ਇਹ ਸਵਾਲ ਪਾਉਣਗੇ। ਭਰਾਤ, ਕਈਆਂ ਨੇ ਆਪਣੇ ਭਾਈ ਤੋਂ ਮਾਇਆ ਛੁਪਾਈ ਹੋਈ ਹੈ, ਵੱਡੇ ਭਾਈ ਨੂੰ ਛੋਟਾ ਭਾਈ ਖਾਈ ਜਾਂਦਾ ਹੈ, ਛੋਟੇ ਭਾਈ ਨੂੰ ਵੱਡਾ ਭਾਈ ਖਾਈ ਜਾਂਦਾ, ਭਾਈ ਨੂੰ ਭਾਈ ਖਾਈ ਜਾਂਦਾ। ਤਾ ਕੈ ਨਿਕਟ ਨਾ ਹੋਈ ਖਲੀਆ। ਪਰ ਪਾਤਸ਼ਾਹ ਜੀ ਕਹਿੰਦੇ ਹਨ, ਜਿਨ੍ਹਾਂ ਮਿੱਤਰਾਂ ਤੋਂ, ਦੋਸਤਾਂ ਤੋਂ, ਭਾਈਆਂ ਤੋਂ, ਮਾਤਾ ਪਿਤਾ ਤੋਂ ਇਹ ਮਾਇਆ ਛੁਪਾ ਕੇ ਰੱਖੀ ਆ, ਇਹ ਮਾਇਆ ਕਿਸੇ ਦੇ ਨਿਕਟ ਨਹੀਂ ਹੋਈ, ਭਾਵ ਨੇੜੇ ਨਹੀਂ ਹੋਈ। ਤੂੰ ਮਾਇਆ ਨੂੰ ਭਾਵੇਂ ਮਾਂ ਤੋਂ ਛੁਪਾ, ਭਾਵੇਂ ਪਿਤਾ ਤੋਂ ਛੁਪਾ, ਭਾਵੇਂ ਭਾਈ ਤੋਂ ਛੁਪਾ, ਭਾਵੇਂ ਮੀਤ ਮਿੱਤਰ ਤੋਂ ਛੁਪਾ, ਭਾਵੇਂ ਕਿਸੇ ਹੋਰ ਤੋਂ ਛੁਪਾ, ਪਤੀ ਤੋਂ ਛੁਪਾ, ਪਤਨੀ ਤੋਂ ਛੁਪਾ, ਲੁਕੋ ਕੇ ਰੱਖ, ਪਰ ਮਾਇਆ ਕਿਸੇ ਦੀ ਨਹੀਂ ਬਣਦੀ। ਇਹਨੇ ਜਿੱਦੇ ਤੂੰ ਸਰੀਰ ਛੱਡੇਗਾ, ਉਦੋਂ ਹੀ ਤੈਨੂੰ ਫਤਿਹ ਬੁਲਾ ਦੇਣੀ ਆ ਵੀ ਤੂੰ ਜਾ, ਮੈਂ ਤੇਰੇ ਨਾਲ ਨਹੀਂ ਜਾਣਾ। ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਹਨ, ਇਹ ਤਾ ਕੈ ਨਿਕਟ ਨਾ ਹੋਈ ਖਲੀਆ। ਸਮਾਂ ਹੁੰਦਾ ਜਾਂਦਾ ਗੁਰਮੁਖੋ, ਫੇਰ ਵੱਧ ਲੱਗ ਜਾਂਦਾ ਸਾਂ। ਅਗਲੀਆਂ ਪੰਕਤੀਆਂ ਪੜ੍ਹ ਕੇ ਆਪਾਂ ਸਮਾਪਤੀ ਕਰੀਏ। ਪਾਤਸ਼ਾਹ ਜੀ ਕਹਿੰਦੇ ਹਨ, ਹੋਏ ਅਵਧੂਤ ਬੈਠੇ ਲਾਏ ਤਾਰੀ, ਜੋਗੀ ਜਤੀ ਪੰਡਤ ਵਿਚਾਰੀ। ਭਾਵ ਅਵਧੂਤ ਹੁੰਦਾ ਹੈ ਨਾਂਗੇ ਹੋ ਕੇ ਸਮਾਧੀ ਲਗਾ ਕੇ ਬੈਠੇ ਹਨ ਜਿਹੜੇ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਹੋਏ ਅਵਧੂਤ ਬੈਠੇ ਲਾਏ ਤਾਰੀ, ਜੋ ਆਪਣੇ ਆਪ ਨੂੰ ਜੋਗੀ ਜਤੀ ਪੰਡਤ ਤੇ ਵਿਦਵਾਨ ਅਖਵਾਉਂਦੇ ਐ। ਪਾਤਸ਼ਾਹ ਜੀ ਕਹਿੰਦੇ ਹਨ, ਉਹ ਜੋਗੀ ਜਤੀ ਪੰਡਤ ਵਿਚਾਰੀ, ਜਿਹੜੇ ਆਪਣੇ ਆਪ ਨੂੰ ਵਿਚਾਰਵਾਨ ਕਹਾਉਂਦੇ ਐ, ਚੰਗੇ ਅਖਵਾਉਂਦੇ ਐ, ਤੇ ਅਵਧੂਤ ਨਾਂਗੇ ਹੋ ਕੇ ਸਮਾਧੀ ਲਾ ਕੇ ਬਹਿੰਦੇ ਐ, ਉਹਨਾਂ ਦੇ ਬਾਬਤ ਵਿਚਾਰ ਕਰਦੇ ਆ ਪਾਤਸ਼ਾਹ ਜੀ, ਉਚਾਰਨ ਕਰਦੇ ਆ। ਪਾਤਸ਼ਾਹ ਜੀ ਕਹਿੰਦੇ, ਗ੍ਰਹਿ ਮੜ੍ਹੀ ਮਸਾਣੀ ਬਨ ਮਹਿ ਵਸਤੇ, ਊਠ ਤਿੰਨਾ ਕੈ ਲਾਗੀ ਪਲੀਆ। ਜੋ ਪੁਰਸ਼ ਘਰਾਂ ਵਿੱਚ ਰਹਿੰਦੇ ਹੋਏ ਤੇ ਮੜ੍ਹੀਆਂ ਕਬਰਾਂ ਵਿੱਚ ਤੇ ਮਸਾਣਾਂ ਵਿੱਚ ਵਾਸਾ ਕਰਦੇ ਆ, ਪਾਤਸ਼ਾਹ ਜੀ ਕਹਿੰਦੇ ਜੋ ਵਣਾਂ ਦੇ ਵਿੱਚ ਵਸਦੇ ਹੈ, ਇਹ ਮਾਇਆ ਉੱਠ ਕੇ ਉਹਨਾਂ ਸਾਰਿਆਂ ਦੇ ਪੱਲੇ ਲੱਗੀ ਹੋਈ ਹੈ, ਬੁੱਧੀ ਰੂਪ ਪੱਲੇ ਨਾਲ ਲੱਗੀ ਹੋਈ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਹਨ, ਇਹਨਾਂ ਸਾਰਿਆਂ ਦਾ ਉੱਤਰ ਦਿੰਦੇ ਆ ਮਹਾਰਾਜ ਸੱਚੇ ਪਾਤਸ਼ਾਹ ਜੀ, ਕਹਿੰਦੇ ਇਹਨਾਂ ਸਾਰਿਆਂ ਵਿੱਚੋਂ ਕੌਣ ਦੱਸੋ ਕਿਹਦਾ ਪਾਰ ਉਤਾਰਾ ਹੋਇਆ? ਭਾਵੇਂ ਕੋਈ ਕਿਤੇ ਹੀ ਵਸ ਰਿਹਾ ਹੈ, ਭਾਵੇਂ ਕੋਈ ਨਗਨ ਹੈ, ਭਾਵੇਂ ਕੋਈ ਕੱਪੜੇ ਪਾਇਆਂ ਵਾਲਾ ਹੈ, ਭਾਵੇਂ ਕੋਈ ਡੇਰੇ ਵਿੱਚ ਬੈਠਾ ਹੈ, ਭਾਵੇਂ ਕੋਈ ਮੰਦਰ ਮਸੀਤ ਗੁਰਦੁਆਰੇ ਬੈਠਾ ਹੈ, ਜਿਹਦੇ ਪੱਲੇ ਨਾਲ ਮਾਇਆ ਦਾ ਮੋਹ ਜੁੜਿਆ ਹੋਇਆ ਹੈ, ਲੋਭ ਜੁੜਿਆ ਹੋਇਆ ਹੈ, ਪਾਤਸ਼ਾਹ ਜੀ ਕਹਿੰਦੇ ਦੱਸੋ ਕਿਹੜਾ ਤਰ ਗਿਆ? ਕਹਿਣ ਤੋਂ ਭਾਵ ਹੈ ਗੁਰਮੁਖੋ, ਪਾਤਸ਼ਾਹ ਜੀ ਕਹਿੰਦੇ ਗ੍ਰਹਿ ਮੜੀ ਮਸਾਣੀ ਬਨ ਮਹਿ ਵਸਤੇ, ਊਠ ਤਿਨਾ ਕੈ ਲਾਗੀ ਪਲੀਆ, ਕਾਟੇ ਬੰਧਨ ਠਾਕੁਰ ਜਾ ਕੇ, ਹਰ ਹਰ ਨਾਮ ਨ ਵਸਿਓ ਜੀਉ ਤਾਕੈ। ਪਾਤਸ਼ਾਹ ਜੀ ਕਹਿੰਦੇ ਹਨ ਜੋ ਨਿਰਭਉ ਅਕਾਲ ਪੁਰਖ ਪਰਮੇਸ਼ਰ ਦਿਆਲੂ ਹੈ, ਜਿਸ ਨੇ ਸਾਰਿਆਂ ਜੀਵਾਂ ਔਰ ਲੋਕਾਂ ਦੀ ਜੀਵ ਜੰਤਾਂ ਦੀ ਪ੍ਰਤਪਾਲਣਾ ਕੀਤੀ ਹੋਈ ਹੈ, ਉਸ ਠਾਕੁਰ ਵਾਹਿਗੁਰੂ ਅਕਾਲ ਪੁਰਖ ਪਰਮੇਸ਼ਰ ਦੇ ਮੋਹ ਆਦਿਕ ਬੰਧਨ ਵਾਹਿਗੁਰੂ ਨੇ ਬੰਧਨ ਕੱਟੇ ਹਨ ਉਹਨਾਂ ਦੇ। ਉਸ ਦੇ ਦਿਲ ਵਿੱਚ ਹਰ ਹਰ ਨਾਮ ਵਸਿਆ ਹੈ। ਕਿੰਨਾਂ ਦੇ? ਜਿਨ੍ਹਾਂ ਦਾ ਉਹ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਨਾਲ ਮੋਹ ਪ੍ਰੇਮ ਲੱਗ ਗਿਆ। ਜੋ ਨਿਰਭਉ ਨਿਰੰਕਾਰ ਕਾਟੇ ਬੰਧਨ ਠਾਕੁਰ ਜਾ ਕੇ, ਭਾਵ ਠਾਕੁਰ ਅਕਾਲ ਪੁਰਖ ਪਰਮੇਸ਼ਰ ਬੰਧਨ ਕਿੰਨਾਂ ਦੇ ਕੱਟਦਾ? ਹਰ ਹਰ ਨਾਮ ਵਸਿਓ ਜੀਅ ਤਾਕੈ, ਜਿਨ੍ਹਾਂ ਦੇ ਹਰੀ ਅਕਾਲ ਪੁਰਖ ਪਰਮੇਸ਼ਰ ਹਿਰਦੇ ਵਿੱਚ ਵਸ ਗਿਆ, ਉਹਨਾਂ ਦੇ ਬੰਧਨ ਕੱਟ ਦਿੰਦਾ। ਸਾਧ ਸੰਗ ਭਏ ਜਨ ਮੁਕਤੇ, ਗਤ ਪਾਈ ਨਾਨਕ ਨਦਰ ਨਿਹਲੀਆ। ਭਾਈ ਪਾਤਸ਼ਾਹ ਜੀ ਕਹਿੰਦੇ ਹਨ ਸਾਧ ਸੰਗ ਭਏ ਜਨ ਮੁਕਤੇ, ਸੰਤਾਂ ਦੇ ਗੁਰਮੁਖਾਂ ਦੇ ਸੰਗਤ ਕਰਕੇ ਗੁਰਮੁਖ ਜਨ ਮਾਇਆ ਤੋਂ ਮੁਕਤ ਹੋ ਗਏ, ਤੇ ਜਿਹੜੇ ਮਾਇਆ ਤੋਂ ਮੁਕਤ ਹੋ ਗਏ, ਸੰਤਾਂ ਦੀ ਨਦਰ ਨਿਹਾਲ ਨਿਹਾਲ ਕਰਨ ਵਾਲੀ ਹੁੰਦੀ ਹੈ। ਗੁਰਮੁਖਾਂ ਦੀ ਨਦਰ ਵੱਡੇ ਵੱਡੇ ਬੰਧਨ ਕੱਟ ਦਿੰਦੀ ਹੈ। ਤੇ ਪਾਤਸ਼ਾਹ ਜੀ ਕਹਿੰਦੇ ਮੁਕਤ ਹੋ ਜਾਂਦੇ ਆ, ਉਹਨਾਂ ਨੇ ਮੁਕਤੀ ਪ੍ਰਾਪਤ ਕੀਤੀ ਹੋਈ ਹੈ। ਤੇ ਮੁਕਤ ਪੁਰਸ਼ ਹੀ ਮੁਕਤੀ ਦੇ ਰਸਤੇ ਤੋਰ ਸਕਦਾ ਹੈ। ਜਿਹੜਾ ਉਲਝਿਆ ਹੋਇਆ ਉਹ ਤਾਂ ਉਲਝਣ ਤਾਣੀਆਂ ਵਧਾ ਦਿੰਦਾ ਘਟਾਉਣ ਦੀ ਬਜਾਏ, ਹੈ ਨਾ। ਆਪਾਂ ਦੇਖਦੇ ਹਾਂ ਕਈ ਬੰਦੇ ਨਾ ਜਦੋਂ ਕਿਸੇ ਦੇ ਕਲੇਸ਼ ਪੈ ਜੇ, ਕਲੇਸ਼ ਪੈਣ ਤੋਂ ਬਾਅਦ ਕੀ ਹੁੰਦਾ, ਆਪਾਂ ਕਹਿੰਦੇ ਹਾਂ ਵੀ ਫਲਾਨੇ ਫਲਾਨੇ ਸਿਆਣੇ ਬੰਦੇ ਆ, ਉਹਨਾਂ ਨੂੰ ਬੁਲਾਓ, ਉਹ ਕਲੇਸ਼ ਖਤਮ ਕਰ ਦੇਣਗੇ। ਫਿਰ ਉਹ ਕਲੇਸ਼ ਖਤਮ ਕਰ ਦਿੰਦੇ ਨੇ। ਕਈ ਬੰਦਿਆਂ ਦਾ ਸੁਭਾਅ ਹੁੰਦਾ, ਬੁਲਾਇਆ ਤਾਂ ਉਹਨਾਂ ਨੂੰ ਕਲੇਸ਼ ਖਤਮ ਕਰਨ ਵਾਸਤੇ ਹੁੰਦਾ, ਪਰ ਉਹ ਵਧਾ ਕੇ ਤੁਰ ਜਾਂਦੇ ਨੇ ਜਾਣ ਕੇ।
ਇਸ ਕਰਕੇ ਗੁਰਮੁਖੋ, ਇਹ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਪਿਆਰੇ ਹੁੰਦੇ ਆ ਜਿਹੜੇ, ਉਹ ਸਾਂਝੇ ਹੁੰਦੇ ਆ ਤੇ ਗੁਰੂ ਦੀ ਕਿਰਪਾ ਹੁੰਦੀ ਹੈ, ਭਜਨ ਬੰਦਗੀ ਵਾਲੇ ਹੁੰਦੇ ਆ। ਜਿੱਥੇ ਕਲੇਸ਼ ਪੈਂਦਾ, ਉਹ ਇੱਕ ਵਾਰਾਂ ਸਮਝਾਉਂਦੇ ਆ, ਦੋ ਵਾਰਾਂ ਸਮਝਾਉਂਦੇ ਆ, ਤਿੰਨ ਵਾਰਾਂ ਸਮਝਾਉਂਦੇ ਆ, ਉਦੋਂ ਮੁੜ ਕੇ ਉਹ ਕਹਿ ਦਿੰਦੇ, ਲੈ ਭਾਈ ਜੇ ਨਹੀਂ ਮੰਨਣੀ ਅਸੀਂ ਪਾਸੇ ਹੋ ਜਾਂਦੇ ਹਾਂ, ਤੁਹਾਡੀ ਮਰਜ਼ੀ। ਕਹਿਣ ਤੋਂ ਭਾਵ ਹੈ, ਪਰ ਕਿਸੇ ਦਾ ਗਲਤ ਨਹੀਂ ਕਰਦੇ। ਭਾਵੇਂ ਉਹਨਾਂ ਦਾ ਲੱਖ ਕੋਈ ਰਿਸ਼ਤੇਦਾਰ ਹੈ, ਭਾਵੇਂ ਕੋਈ ਦੋਸਤ ਹੈ, ਮਿੱਤਰ ਹੈ, ਉਹਨੂੰ ਕਹਿ ਦੇਣਗੇ ਮਿੱਤਰਾ ਇੱਥੇ ਤੇਰੀ ਗਲਤੀ ਹੈ। ਤੇ ਜਦੋਂ ਕੋਈ ਇੱਦਾਂ ਗੱਲ ਕਹਿੰਦਾ, ਫਿਰ ਉਹ ਕਈ ਵਾਰੀ ਹੁੰਦਾ ਹੈ ਨਾ, ਸੁਭਾਅ ਹੁੰਦਾ, ਉਹ ਕਹਿੰਦੇ ਵੀ ਨਹੀਂ ਯਾਰ ਇਹਨੇ ਮੈਨੂੰ ਗਲਤ ਕਿਉਂ ਕਿਹਾ, ਬੜੇ ਬੰਦੇ ਉਹ ਗੁੱਸੇ ਹੋ ਜਾਂਦੇ। ਕਹਿਣ ਤੋਂ ਭਾਵ ਹੈ, ਪਰ ਗੁਰਮੁਖ ਜਨ, ਪਾਤਸ਼ਾਹ ਜੀ ਕਹਿੰਦੇ ਭਾਈ ਜਿਹੜਾ ਕੋਈ ਇਹਨਾਂ ਦੇ ਸੰਗ ਵਿੱਚ ਰਲ ਜਾਂਦਾ, ਸਾਰੇ ਕਾਸੇ ਨੂੰ ਛੱਡ ਕੇ ਉੱਪਰ ਹੋ ਜਾਂਦਾ, ਪਾਤਸ਼ਾਹ ਜੀ ਕਹਿੰਦੇ ਉਹ ਮੁਕਤ ਹੋ ਜਾਂਦੇ ਨੇ ਸੰਗ ਕਰਕੇ ਗੁਰਮੁਖਾਂ ਦਾ। ਤੇ ਐਸੇ ਗੁਰਮੁਖਾਂ ਨੇ ਹੀ ਮੁਕਤੀ ਪ੍ਰਾਪਤ ਕੀਤੀ ਹੈ ਗੁਰਮੁਖੋ, ਜਾਂ ਤਾਂ ਗੁਰਮੁਖਾਂ ਨੇ ਤੇ ਜਾਂ ਗੁਰਮੁਖਾਂ ਦਾ ਸੰਗ ਕਰਨ ਵਾਲਿਆਂ ਨੇ। ਆਓ ਪਿਆਰੇ, ਭੁੱਲਾਂ ਦੀ ਖਿਮਾ, ਸਾਰੀਆਂ ਸੰਗਤਾਂ ਦਾ ਧੰਨਵਾਦ। ਗੁਰੂ ਕਿਰਪਾ ਕਰੇ, ਸਭਨਾਂ ਦੇ ਸਿਰ ਤੇ ਹੱਥ ਰੱਖੇ, ਤੰਦਰੁਸਤੀ ਚੜ੍ਹਦੀ ਕਲਾ ਬਖਸ਼ੇ, ਖੁਸ਼ੀਆਂ ਦੀਆਂ ਦਾਤਾਂ ਬਖਸ਼ਿਸ਼ ਕਰੇ। ਭੁੱਲਾਂ ਦੀ ਖਿਮਾ, ਕੋਈ ਗਲਤੀ ਰਹਿ ਗਈ ਹੋਵੇ ਤਾਂ ਮਾਫ ਕਰਨਾ, ਕਮੈਂਟ ਵਿੱਚ ਲਿਖ ਦੇਣਾ, ਅੱਗੇ ਵਾਸਤੇ ਅਸੀਂ ਸੋਧ ਸਕੀਏ। ਭੁੱਲਾਂ ਦੀ ਖਿਮਾ। ਲਾਸਟ ਪੰਕਤੀਆਂ ਪੜ੍ਹ ਕੇ ਆਪਾਂ ਸਮਾਪਤੀ ਕਰੀਏ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਾਟੇ ਬੰਧਨ ਠਾਕੁਰ ਜਾ ਕੇ, ਹਰ ਹਰ ਨਾਮ ਵਸਿਓ ਜੀਉ ਤਾਕੈ। ਸਾਧ ਸੰਗ ਭਏ ਜਨ ਮੁਕਤੇ, ਗਤ ਪਾਈ ਨਾਨਕ ਨਦਰ ਨਿਹਲੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।